ਉਹ ਕਹਿੰਦੇ ਨਾ इज़्ज़त से, ना दौलत से, ना घर आबाद करने से तसल्ली नहीं।
ਪੀਸੀਐਸ ਅਫਸਰ ਜੀਏ ਸਾਹਿਬ ਬਹੁਤ ਵੱਡਾ ਨਾਮ ਰੱਖਦੇ ਨੇ, ਯੰਗ ਐਨਰਜੈਟਿਕ ਸਾਰੇ। ਸਾਡੇ ਮਾਨਯੋਗ ਖੋਸਾ ਸਾਹਿਬ, ਸੁਖਵੰਤ ਸਿੰਘ ਜੀ ਪੱਕਾ ਸਾਹਿਬ ਸਾਡੇ ਨਾਲ ਬਣੇ ਨੇ। ਵੀਰ ਗੁਰਜਿੰਦਰ ਜੀ ਸੰਧੂ ਸਾਹਿਬ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਔਰ ਇਸ ਤੋਂ thank you, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ ਬੱਚੇ ਕਬੂਲ ਕਰੋ, ਬੜੀ ਮਿਹਰਬਾਨੀ। ਜ਼ੋਰਦਾਰ ਤਾੜੀਆਂ ਬੱਚਿਓ। ਬਹੁਤ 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 ਜੀ ਆਇਆਂ ਨੂੰ, ਜੀ ਆਇਆਂ ਨੂੰ ਆਖ ਰਹੇ ਹਾਂ। ਇਸ ਤੋਂ ਬਾਅਦ ਫਿਰ ਕਿਰਨਦੀਪ ਸਿੰਘ ਜੀ, ਸਾਡੇ ਪੀਸੀਐਸ ਅਫਸਰ, ਸਾਨੂੰ ਮਾਣ ਹੈ, ਬਹੁਤ ਜ਼ਿੰਦਗੀ ਦੇ ਖੂਬਸੂਰਤ ਅਨੁਭਵ ਦੇ ਨਾਲ ਫਰੀਦਕੋਟ ਦੇ ਵਿੱਚ ਪ੍ਰਸ਼ਾਸਨਿਕ ਸੇਵਾ ਹੋਵੇਗਾ, ਜੋ ਮੁਹੱਬਤ ਦਾ ਪ੍ਰਤੀਕ ਹੈ। ਬੈਚ 1 ਦਾ ਬੱਚੋ ਮਤਲਬ ਪਤਾ? ਇਸ ਤੋਂ ਬਾਅਦ ਜਸਕਰਨਪ੍ਰੀਤ ਸਿੰਘ ਜੀ, ਸਾਡੇ ਪੀਸੀਐਸ ਅਫਸਰ, ਜਿਹੜੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਔਰ ਮਾਨਯੋਗ ਚੇਅਰਮੈਨ ਮਾਰਕੀਟ ਕਮੇਟੀ ਸਾਬਕ। ਸੋ ਤੁਹਾਡਾ ਸਭ ਦਾ ਇੱਥੇ ਬੜੀਆਂ ਮਾਨਯੋਗ ਸਤਿਕਾਰਯੋਗ ਹਸਤੀਆਂ ਇੱਥੇ ਬਿਰਾਜਮਾਨ ਨੇ। ਕੀ ਕਰਦਾ ਖਾਂਡਾ ਸਾਹਿਬ ਨੂੰ, ਬਲਜਿੰਦਰ ਸਿੰਘ ਜੀ, ਸਾਡੇ ਜ਼ਿਲ੍ਹਾ ਖੇਡ ਅਫਸਰ, ਰਸਮੀ ਤੌਰ ਤੇ।
ਹਾਂਜੀ, ਖੁਸ਼ਵਿੰਦਰ ਜੀ, ਜਿਹੜੇ ਇੱਧਰ ਪਤਵੰਤੇ ਸੱਜਣ ਖੜੇ ਆ, ਉੱਧਰ ਚੇਅਰ ਖਾਲੀ ਆ, ਉਹਨਾਂ ਨੂੰ ਉੱਧਰ ਬਿਠਾ ਦਿਓ ਪਲੀਜ਼, ਥੋੜਾ ਵਧੀਆ ਲੱਗੇਗਾ। ਸਰਕਾਰ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ ਤੇ ਸਾਡੇ ਮਾਨਯੋਗ ਐਮਐਲਏ ਸਾਹਿਬਾਨਾਂ ਦਾ, ਖਾਸ ਕਰਕੇ ਵਿਸ਼ੇਸ਼ ਤੌਰ ਤੇ ਸਰਦਾਰ ਗੁਰਦੇਵ ਸਿੰਘ ਸੇਖੋਂ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਇਹ ਚੌਥਾ ਸੀਜ਼ਨ ਕਰਵਾਉਣ ਜਾ ਰਹੇ ਹਾਂ। ਬੇਟਾ, ਇੱਕ ਵਾਰੀ ਸੋ ਸਾਡੇ ਵਿਚਕਾਰ ਖੇਡ ਵਿਭਾਗ ਫਰੀਦਕੋਟ ਦੇ ਸਮੂਹ ਕੋਚਿਸ ਵੱਲੋਂ, ਸਾਰੇ ਕਰਮਚਾਰੀਆਂ ਵੱਲੋਂ, ਵਿਸ਼ੇਸ਼ ਤੌਰ ਤੇ ਸਾਰੇ ਖਿਡਾਰੀਆਂ ਵੱਲੋਂ ਤੁਹਾਡਾ ਬਹੁਤ ਬਹੁਤ ਹੈ। ਸੋ ਇਸ ਤੋਂ ਪਹਿਲਾਂ ਜਿਹੜੇ ਤਿੰਨ ਸੀਜ਼ਨ ਹੈ, ਉਹ ਬੜੇ ਸਕਸੈਸਫੁਲੀ ਆਰਗੇਨਾਈਜ਼ ਕੀਤੇ ਗਏ ਨੇ। ਪਿਛਲੇ ਸੀਜ਼ਨ ਦੇ
ਸਾਡੀ ਖੇਡਾਂ ਦਾ ਆਗਾਜ਼ ਕਰ ਰਹੀ ਹੈ ਖੇਡਾਂ ਵਤਨ ਪੰਜਾਬ ਦੀਆਂ ਦਾ, ਉਸ ਮੌਕੇ ਤੇ ਇਕੱਠੇ ਹੋਏ ਹਾਂ।
ਇਹ ਬੜਾ ਹੀ ਮਤਲਬ ਕਿ ਅੱਛਾ ਸਰਕਾਰ ਦਾ ਉਪਰਾਲਾ ਹੈ ਤੇ ਤੁਸੀਂ ਸਾਰਿਆਂ ਲਈ, ਤੁਹਾਡੇ ਸਾਰਿਆਂ ਲਈ ਬਹੁਤ ਵਧੀਆ ਮੌਕਾ ਹੈ, ਤੁਸੀਂ ਗੇਮਾਂ 'ਚ ਵਧੀਆ ਪ੍ਰਦਰਸ਼ਨ ਦਿਖਾਓ। ਫਰੀਦਕੋਟ ਜ਼ਿਲ੍ਹਾ ਹਮੇਸ਼ਾ ਮੂਹਰੇ ਰਿਹਾ ਖੇਡਾਂ 'ਚ। ਸਾਡੇ ਸਾਹਮਣੇ ਐਗਜ਼ਾਮਪਲ ਖੁਦ ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਪਲੇਅਰ ਰਹੇ ਨੇ, ਬਾਸਕਟਬਾਲ ਨੂੰ ਬਹੁਤ ਪਿਆਰ ਕਰਦੇ ਨੇ, ਹੁਣ ਵੀ ਪਿਆਰ ਕਰਦੇ ਨੇ, ਹੈ ਨਾ। ਤੁਸੀਂ ਸਾਰਿਆਂ ਨੇ ਇਹਨਾਂ ਕੰਨੀ ਦੇਖ ਕੇ, ਤੁਹਾਡੇ ਸਾਹਮਣੇ ਲਾਈਵ ਐਗਜ਼ਾਮਪਲ ਆ, ਇਹਨਾਂ ਨੂੰ ਫੋਲੋ ਕਰਨਾ ਹੈਗਾ। ਤੇ ਜਿਹੜੀ ਸਭ ਤੋਂ ਵੱਡੀ ਗੱਲ ਆ ਜੋ ਸਰਕਾਰ ਤੇ ਅਸੀਂ ਚਾਹੁੰਦੇ ਹਾਂ ਸਾਡੀ ਨਵੀਂ ਪੀੜ੍ਹੀ ਤੋਂ, ਨਸ਼ਿਆਂ ਤੋਂ ਦੂਰ ਰਹਿਣਾ, ਨਾ ਨਸ਼ੇ ਕਰਨੇ ਆ, ਨਾ ਕਿਸੇ ਨੂੰ ਕਰਨ ਦੇਣੇ ਆ, ਠੀਕ ਹੈ ਨਾ? ਇਹ ਆਪਣੇ ਅੰਦਰ ਇੱਕ ਦ੍ਰਿੜ ਨਿਸ਼ਚਾ ਪੈਦਾ ਕਰਨਾ। ਮੈਂ ਪਹਿਲਾਂ ਆਪਣੇ ਟਾਈਮ 'ਚ ਥੋੜ੍ਹੀ ਰੈਸਲਿੰਗ ਕਰਦਾ ਸੀਗਾ। ਸਾਡੇ ਜਿਹੜੇ ਉਸਤਾਦ ਸੀ ਬਾਪੂ ਜੀ, ਉਹ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਪਲੇਅਰ ਹੁੰਦਾ ਨਾ, ਇੱਕ ਹੁੰਦਾ ਸਾਧ ਸੰਤ ਲਾ ਲਓ ਆਪਾਂ, ਉਹ ਵੀ ਮਾਲਾ ਫੇਰਦੇ ਨੇ, ਰੱਬ ਦਾ ਨਾਮ ਲੈਂਦੇ ਨੇ ਉੱਠ ਕੇ। ਜਿਹੜਾ ਪਲੇਅਰ ਹੁੰਦਾ ਉਹ ਹੱਡਾਂ ਦੀ ਮਾਲਾ ਫੇਰਦਾ ਹੈਗਾ, ਸਮਝਦੇ ਹੋ? ਉਹ ਹੱਡਾਂ ਦੀ ਮਾਲਾ ਫੇਰਦਾ ਫੇਰਦਾ ਨਾਲ ਨਾਲ ਸੰਯਮ ਰੱਖਦਾ, ਮਾੜੀਆਂ ਚੀਜ਼ਾਂ ਤੋਂ ਦੂਰ ਰਹਿੰਦਾ ਤੇ ਨੀਵਾਂ ਹੋ ਕੇ ਚੱਲਦਾ। ਸੋ ਤੁਸੀਂ ਸਾਰਿਆਂ ਨੇ ਇਹਨਾਂ ਗੁਣਾਂ ਨੂੰ ਫੋਲੋ ਕਰਨਾ ਤੇ ਗੇਮਾਂ 'ਚ ਫਰੀਦਕੋਟ ਸ਼ਹਿਰ ਦਾ, ਪੰਜਾਬ ਦਾ ਨਾਮ ਤੇ ਦੇਸ਼ ਦਾ ਨਾਮ ਉੱਚਾ ਕਰਨਾ।
ਸਾਡੇ ਮਾਨਯੋਗ ਐਮਐਲਏ ਸਾਹਿਬਾਨ ਉਹਨਾਂ ਦੀ ਬਾਈਟ ਰਿਕਾਰਡ ਕਰਨਾ ਚਾਹੁੰਦੇ ਆ। ਮੈਂ ਬੇਨਤੀ ਕਰਦਾ ਪ੍ਰੈਸ।
ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਪਿਆਰੇ ਦਰਸ਼ਕ, ਸੋ ਮੈਨੂੰ ਲੱਗਦਾ ਵੀ ਛੋਟੇ ਹੁੰਦੇ ਅਸੀਂ ਖੇਡਦੇ ਹੁੰਦੇ ਸੀ ਗਰਾਊਂਡਾਂ 'ਚ, ਅੱਜ ਤੋਂ 10-15 ਸਾਲ ਪਹਿਲਾਂ। ਸ਼ਾਇਦ ਉਹੋ ਜਿਹਾ ਮਾਹੌਲ ਹੀ ਦੁਬਾਰਾ ਫੇਰ ਪੰਜਾਬ ਸਰਕਾਰ ਸਿਰਜਣਾ ਚਾਹੁੰਦੀ ਹੈ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਸਿਰ ਤੇ। ਸੋ ਮੈਂ ਬੱਚਿਆਂ ਤੋਂ ਵੀ ਆਸ ਕਰਦਾ, ਸਾਰੇ ਇਮਾਨਦਾਰੀ ਨਾਲ, ਆਪਦੀ ਮਿਹਨਤ ਨਾਲ ਖੇਡਣਗੇ, ਆਪਦੇ ਸਕੂਲ ਦਾ, ਆਪਦੇ ਪਿੰਡ ਦਾ, ਆਪਦੇ ਹਲਕੇ ਦਾ, ਆਪਦੇ ਪੰਜਾਬ ਦਾ, ਦੇਸ਼ ਦਾ ਨਾਂ ਰੌਸ਼ਨ ਕਰਨਗੇ।
ਅੱਜ ਬੜਾ ਸੁਭਾਗਾ ਦਿਨ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਮੁੱਖ ਮੰਤਰੀ ਸਾਹਿਬ 3 ਸਤੰਬਰ ਨੂੰ ਇਹਦਾ ਉਦਘਾਟਨ ਕਰਨਗੇ। ਅੱਜ ਚੌਥਾ ਸਾਲ ਜਿਹੜਾ ਸਰਕਾਰ ਦਾ ਚੱਲ ਰਿਹਾ ਔਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਮੁੜ ਤੋਂ ਜਿਹੜਾ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਉਹਨੂੰ ਲੈ ਕੇ, ਉਸ ਪਰਪਸ ਨੂੰ ਲੈ ਕੇ ਬਲਾਕ ਲੈਵਲ, ਜ਼ਿਲ੍ਹਾ ਲੈਵਲ ਔਰ ਸਟੇਟ ਲੈਵਲ ਦੇ ਉੱਤੇ ਕੰਪੀਟੀਸ਼ਨ ਹੋਣੇ। ਪਿਛਲੇ ਸਾਲ ਜਿਹੜਾ 4 ਲੱਖ ਦੇ ਕਰੀਬ ਖਿਡਾਰੀਆਂ ਨੇ ਇਹ 'ਚ ਹਿੱਸਾ ਲਿਆ ਸੀ ਔਰ ਇਸ ਵਾਰ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਹੋਰ ਵਧਾਵਾਂਗੇ ਤਾਂ ਕਿ ਹਰ ਘਰ ਤੱਕ ਜਿਹੜੀ ਹੈ ਇਹ ਖੇਡਾਂ ਵਤਨ ਪੰਜਾਬ ਦੀ ਜਿਹੜੀ ਮਹਿਕ ਹੈ ਉਹ ਪਹੁੰਚੇ। ਸਾਡੇ ਬੱਚੇ ਜਿਹੜੇ ਆ ਜਿਹੜੇ ਅਸੀਂ ਅੱਜ ਕੱਲ੍ਹ ਕਹਿੰਦੇ ਸੀ ਬੱਚੇ ਆਲਸੀ ਆ ਜੀ, ਗਰਾਊਂਡਾਂ 'ਚ ਨਹੀਂ ਜਾਂਦੇ, ਇੱਕ ਕਲਚਰ ਨਹੀਂ ਸੀਗਾ, ਲੋਕੀ ਗਰਾਊਂਡ 'ਚ ਆਉਣਾ ਨਹੀਂ ਚਾਹੁੰਦੇ ਸੀ, ਤਾਂ ਸਰਕਾਰ ਨੇ ਕਲਚਰ ਜਿਹੜਾ ਹੈ ਉਹ ਪੈਦਾ ਕੀਤਾ ਔਰ ਹਰ ਘਰ ਦਾ ਬੱਚਾ, ਬਜ਼ੁਰਗ, ਨੌਜਵਾਨ ਉਹ ਗਰਾਊਂਡਾਂ ਦੇ ਵਿੱਚ ਆਇਆ ਔਰ ਇਹ ਜਿਹੜੀ ਹੈ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਨਗਦ ਇਨਾਮ ਵੀ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਆਪਦੇ ਜਿਹੜੇ ਚੰਗੇ ਖਿਡਾਰੀ ਹੈ, ਉਹ ਆਪਦੀ ਗੇਮ ਨੂੰ ਹੋਰ ਚੰਗਾ ਬਣਾ ਕੇ ਪੰਜਾਬ ਦਾ ਨਾਂ ਭਾਰਤ ਦੇ ਵਿੱਚ ਔਰ ਭਾਰਤ ਦਾ ਨਾਂ ਦੁਨੀਆ 'ਚ ਰੌਸ਼ਨ ਕਰ ਸਕਣ।
ਦੇਖੋ, ਪਹਿਲਾਂ ਵਾਲੀਆਂ ਸਰਕਾਰਾਂ ਹਮੇਸ਼ਾ ਇਹੀ ਕਹਿੰਦੀ ਰਹੀਆਂ ਵੀ ਅਸੀਂ ਜਵਾਨੀ ਵੱਲ ਧਿਆਨ ਦਿੰਦੇ ਹਾਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਹਾਂ। ਕਹਿਣੀ ਤੇ ਕਰਨੀ ਦਾ ਜਿਹੜਾ ਫਰਕ ਹੁੰਦਾ ਸੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਵੇਂ ਹੀ ਖੇਡਾਂ ਵਤਨ ਪੰਜਾਬ ਦੀਆਂ, ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਵਾਸਤੇ ਹੈ, ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੈ। ਸੋ ਮੈਨੂੰ ਲੱਗਦਾ ਵੀ ਜਿਵੇਂ ਦੂਜੀਆਂ ਸਟੇਟਾਂ 'ਚ ਆਪਾਂ ਅਕਸਰ ਪਹਿਲਾਂ ਵੇਖਦੇ ਸੀ ਵੀ ਹਰਿਆਣੇ 'ਚ ਸ਼ਾਇਦ ਵਧੀਆ ਹੁੰਦਾ ਸੀ, ਉੱਥੋਂ ਖਿਡਾਰੀ ਨਿਕਲਦੇ ਸੀ, ਸਾਡੇ ਇੱਥੋਂ ਨਿਕਲਦੇ ਨਹੀਂ ਸੀ ਹੁੰਦੇ। ਹਾਲਾਂਕਿ ਸਾਰੀਆਂ ਜਿਹੜੀਆਂ ਵੱਡੀਆਂ ਟੀਮਾਂ ਨੇ, ਇੰਟਰਨੈਸ਼ਨਲ ਟੀਮਾਂ, ਉਹਨਾਂ ਦੇ ਤਕਰੀਬਨ ਜਿਹੜੇ ਕਪਤਾਨ ਆ ਉਹ ਪੰਜਾਬ ਤੋਂ ਨੇ। ਸੋ ਮਾਨ ਸਾਹਿਬ ਨੇ ਸੋਚਿਆ ਵੀ ਅਸੀਂ ਵੀ ਆਪਦੇ ਜਿਹੜੇ ਜਵਾਕ ਆ, ਉਹਨਾਂ ਨੂੰ, ਬੱਚੇ ਆ ਸਾਡੇ ਪੰਜਾਬ ਦੇ, ਉਹਨਾਂ ਨੂੰ ਇਸ ਰੀਤ ਵੱਲ ਪਾਈਏ, ਗਰਾਊਂਡਾਂ ਵੱਲ ਪਾਈਏ। ਉਸੇ ਤਹਿਤ ਹੀ ਹਰ ਇੱਕ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 40 40, 50 50 ਗਰਾਊਂਡ ਜਿਹੜੇ ਹਰ ਇੱਕ ਪਿੰਡ 'ਚ ਹੀ ਬਣ ਰਿਹਾ, ਕਿਸੇ 'ਚ 30 ਲੱਖ ਦਾ, ਕਿਸੇ 'ਚ 50 ਲੱਖ ਦਾ, ਕਿਸੇ 'ਚ 20 ਲੱਖ ਦਾ ਗਰਾਊਂਡ ਵੀ ਬਣ ਰਿਹਾ। ਤੇ ਹੁਣ ਸਰਕਾਰ ਨੇ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਬੱਚਿਆਂ ਵਾਸਤੇ, ਜਿਹੜਾ ਗਰਾਊਂਡਾਂ 'ਚ ਲਿਆਉਣ ਵਾਸਤੇ, ਇਹਨਾਂ ਦੀ ਸਿਹਤ ਵਾਸਤੇ ਜਿੰਮ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਦੇਣੇ ਆ ਤਕਰੀਬਨ 25 25। ਸੋ ਪਹਿਲਾਂ ਮੈਂ ਆਪ ਆਪਦੇ ਕੰਨੀਓਂ ਵੀ 25 ਤੋਂ 30 ਜਿਹੜੇ ਜਿੰਮ ਆ ਹਲਕੇ 'ਚ ਦੇ ਚੁੱਕਿਆ ਤੇ ਤਕਰੀਬਨ ਮੇਰੇ ਹਲਕੇ 'ਚ ਤਾਂ ਸਾਰੇ ਪਿੰਡਾਂ 'ਚ ਹੀ ਜਿੰਮ ਹੋ ਜਾਊਗਾ ਤੇ ਗਰਾਊਂਡ ਵੀ ਹੋ ਜਾਣਗੇ। ਸੋ ਇਦੂੰ ਪਹਿਲਾਂ ਨਾ ਕਿਸੇ ਸਰਕਾਰ ਨੇ ਐ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ ਵੀ ਸੱਚੀ ਮੁੱਚੀ ਗਰਾਊਂਡ ਦੇ ਉੱਤੇ ਆ ਕੇ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਿਤ ਕਰਨ ਵਾਸਤੇ ਐਡਾ ਵਧੀਆ ਜਿਹੜਾ ਉਪਰਾਲਾ ਕੀਤਾ।
ਪ੍ਰਬੰਧ ਸਿਕਿਉਰਿਟੀ ਦੇ ਵੀ ਹੈ, ਸਾਰੇ ਤਰ੍ਹਾਂ ਦੇ ਪ੍ਰਬੰਧ ਹੈ ਗੇਮਾਂ ਲਈ, ਜੋ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ ਕਿ ਅਸੀਂ ਸਾਡੇ ਪੰਜਾਬ ਚੋਂ ਪਲੇਅਰ ਪੈਦਾ ਕਰਨੇ ਨੇ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ, ਉਹਦੇ ਥਰੂ ਪਨੀਰੀ ਨੂੰ ਡਿਵੈਲਪ ਕਰਨ ਵਾਸਤੇ ਸਾਰੀ ਗੇਮਾਂ ਕੀਤੀਆਂ ਜਾ ਰਹੀਆਂ। ਉਸ ਦੇ ਦੌਰਾਨ ਅੱਜ ਮਸ਼ਾਲ ਜੋ ਸਾਡੇ ਇੱਥੇ ਪਹੁੰਚੀ ਹੈ, ਜਿਸ ਨਾਲ ਕਿ ਮਤਲਬ ਕਿ ਇਹ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਦੇ ਵਿੱਚ ਪਹੁੰਚ ਜਾਏਗੀ ਤੇ ਹੁਸ਼ਿਆਰਪੁਰ ਤੋਂ 3 ਸਤੰਬਰ ਤੋਂ ਗੇਮਾਂ ਦਾ ਇਨੋਗ੍ਰੇਸ਼ਨ ਹੋ ਰਿਹਾ ਹੈਗਾ। ਇਸ ਤੋਂ ਬਾਅਦ ਸਾਰੇ ਪੰਜਾਬ 'ਚ ਵੱਖ-ਵੱਖ ਏਜ ਗਰੁੱਪਾਂ ਲਈ। ਇੱਥੇ ਦੱਸਣਯੋਗ ਖਾਸ ਗੱਲ ਇਹ ਵੀ ਹੈ ਵੀ ਅੱਗੇ ਪਹਿਲਾਂ ਛੋਟੇ ਬੱਚਿਆਂ ਦੇ ਨਾਲ ਨਾਲ ਅਸੀਂ ਸੀਨੀਅਰਸ ਵਾਸਤੇ ਵੀ, 40 ਪਲੱਸ ਵਾਲਿਆਂ ਵਾਸਤੇ ਵੀ ਗੇਮਾਂ 'ਚ ਪ੍ਰਬੰਧ ਕੀਤਾ ਗਿਆ ਹੈਗਾ, ਸੋ that ਗੇਮਾਂ ਦਾ ਕਲਚਰ ਵਧੇ ਤੇ ਜਿਹੜੇ ਯੂਥ ਨੇ, ਸਿਟੀਜ਼ਨ ਨੇ, ਨਸ਼ਿਆਂ ਤੋਂ ਦੂਰ ਰਹਿਣ ਤੇ ਨਸ਼ਿਆਂ ਦਾ ਮੁਕਾਬਲਾ ਕਰਨ। ਸੋ ਇਸ ਦੇ ਨਾਲ ਹੀ ਜਿਹੜੇ ਸਭ ਤੋਂ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਵੱਧ ਤੋਂ ਵੱਧ ਪੰਜਾਬ ਤੋਂ ਪਲੇਅਰ ਆ, ਉਹ ਨੈਸ਼ਨਲ ਲੈਵਲ ਤੌਰ ਤੇ ਰਿਪਰੈਜ਼ੈਂਟ ਕਰਨ, ਜਿਹਦੇ ਸੰਬੰਧੀ ਅੱਜ ਇਹ ਸਾਡਾ ਸਾਰਾ ਕੀਤਾ ਜਾ ਰਿਹਾ ਇਨੋਗ੍ਰੇਸ਼ਨ।
ਸਰ, ਪਹਿਲਾਂ ਵੀ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਚੱਲੇ ਹੈਗੇ ਆ, ਥੋੜ੍ਹੀਆਂ ਕਮੀਆਂ ਪਾਈਆਂ ਗਈਆਂ ਸੀ, ਇਸ ਵਾਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਦੇਖੋ, ਜਦੋਂ ਵੀ ਕੋਈ ਸਕੀਮ ਚੱਲਦੀ ਹੈ ਜਾਂ ਕੁਝ ਵੀ ਚੱਲਦਾ, ਕਮੀਆਂ ਹੁੰਦੀਆਂ। ਜਿਵੇਂ ਜਿਵੇਂ ਅਸੀਂ ਵਿਚਰਦੇ ਹਾਂ, ਸਾਨੂੰ ਪਤਾ ਲੱਗਦਾ,
ਪ੍ਰਸ਼ਾਸਨ ਤੇ ਲੋਕ ਸਾਡੇ ਸਾਰੇ ਅਸੀਂ ਆਪ ਮਿਲ ਕੇ, ਰਲ ਮਿਲ ਕੇ ਇਸ ਕਮੀਆਂ ਨੂੰ ਦੂਰ ਕਰਾਂਗੇ। ਕੋਸ਼ਿਸ਼ ਇਹੀ ਹੈ ਕਿ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ। ਜੋ ਵੀ ਕਮੀਆਂ ਪਹਿਲਾਂ ਰਹੀਆਂ, ਉਹਨਾਂ ਤੋਂ ਲੈਸਨ ਸਿੱਖਦੇ ਹੋਏ ਉਹਨਾਂ ਕਮੀਆਂ ਨੂੰ ਦੂਰ ਕੀਤਾ ਜਾਵੇ।
ਅੱਜ ਖੇਡਾਂ ਵਤਨ ਪੰਜਾਬ ਦੀਆਂ 2025 ਸੀਜ਼ਨ 4 ਦਾ ਜਿਹੜਾ ਆਗਾਜ਼ ਹੋ ਚੁੱਕਾ ਹੈ ਜੀ। ਸੋ ਅੱਜ ਇਹਨਾਂ ਗੇਮਾਂ ਦੀ ਜਿਹੜੀ ਟਾਰਚ ਸੀਗਾ, ਉਹ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪਹੁੰਚੀ ਹੈ। ਟਾਰਚ ਰਿਲੇ ਸਵਾਗਤ ਪ੍ਰੋਗਰਾਮ ਖੇਡ ਵਿਭਾਗ ਫਰੀਦਕੋਟ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਜੀ। ਸੋ ਕੱਲ੍ਹ ਅਸੀਂ ਜਿਹੜੀ ਇਹ ਟਾਰਚ ਹੈ, ਫਿਰੋਜ਼ਪੁਰ ਡਿਸਟ੍ਰਿਕਟ ਨੂੰ ਅਸੀਂ ਜਿਹੜਾ ਹੈਂਡਓਵਰ ਕਰਾਂਗੇ। ਅੱਜ ਅਸੀਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਇਹਨੂੰ ਰਿਸੀਵ ਕੀਤਾ ਸੀਗਾ। ਸੋ ਇਹਨਾਂ ਗੇਮਾਂ ਦੀ ਜਿਹੜੀ ਓਪਨਿੰਗ ਸੈਰੇਮਨੀ ਦਾ ਫੰਕਸ਼ਨ ਹੈ ਸਟੇਟ ਲੈਵਲ ਦਾ, ਉਹ 3 ਤਰੀਕ ਨੂੰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਮਨਾਇਆ ਜਾਏਗਾ। ਉਸ ਤੋਂ ਬਾਅਦ ਜਿਹੜੀਆਂ ਬਲਾਕ ਲੈਵਲ ਦੀਆਂ ਗੇਮਾਂ ਸ਼ੁਰੂ ਹੋ ਜਾਣਗੀਆਂ 3 ਤਰੀਕ ਤੋਂ 12 ਤਰੀਕ ਤੱਕ। ਉਹਦੇ ਵਿੱਚ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਤਿੰਨੇ ਬਲਾਕ ਕਰਾਏ ਜਾਣਗੇ। ਉਸ ਤੋਂ ਬਾਅਦ 20 ਸਤੰਬਰ ਤੋਂ 30 ਸਤੰਬਰ ਤੱਕ ਜਿਹੜਾ ਡਿਸਟ੍ਰਿਕਟ ਲੈਵਲ ਦੀਆਂ ਗੇਮਸ ਆਰਗੇਨਾਈਜ਼ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ 20 ਤੋਂ ਵੱਧ ਗੇਮਾਂ ਦੇ ਅਸੀਂ ਮੁਕਾਬਲੇ ਕਰਾਵਾਂਗੇ। ਤੇ ਉਮੀਦ ਹੈ ਵੀ ਪਿਛਲੇ ਸਾਲ 5000 ਤੋਂ ਉੱਤੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ ਸਾਰੀਆਂ ਗੇਮਾਂ 'ਚ। ਇਸ ਸਾਲ ਵੀ ਪੂਰੀ ਆਸ ਹੈ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਪਾਰਟਿਸਿਪੇਟ ਕਰਨਗੇ। ਉਸ ਤੋਂ ਬਾਅਦ ਅਕਤੂਬਰ ਤੇ ਨਵੰਬਰ ਜ਼ਿਲ੍ਹੇ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਗੇਮਾਂ ਦੇ ਜਿਹੜੇ ਰਾਜ ਪੱਧਰੀ ਮੁਕਾਬਲੇ ਕਰਵਾਏ ਜਾਣਗੇ। ਸੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਸਟੇਟ ਲੈਵਲ ਦੇ ਵਿੱਚ ਜਿਹੜਾ ਪਾਰਟਿਸਿਪੇਟ ਜਿਹੜੇ ਕਰਦੇ ਨੇ, ਉਹਨਾਂ ਨੂੰ ਸਾਰਾ ਕਿਰਾਇਆ, ਰਿਫਰੈਸ਼ਮੈਂਟ ਵਗੈਰਾ ਸਾਰਾ ਕੁਝ ਦਿੱਤਾ ਜਾਂਦਾ। ਇਸ ਤੋਂ ਇਲਾਵਾ ਜਿਹੜੇ ਜੇਤੂ ਖਿਡਾਰੀ ਆ, ਉਹਨਾਂ ਨੂੰ ਸਕਾਲਰਸ਼ਿਪ ਵੀ ਦਿੱਤੇ ਜਾਂਦੇ ਆ ਤੇ ਜਿਹੜੇ ਵਧੀਆ ਖਿਡਾਰੀ ਆ, ਉਹ ਅੱਗੇ ਖੇਲੋ ਇੰਡੀਆ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਵੀ ਕਰਦੇ ਆ। ਸੋ ਮੈਂ ਪੂਰਾ ਭਰੋਸਾ ਦਿਵਾਉਣਾ ਜ਼ਿਲ੍ਹਾ ਖੇਡ ਅਫਸਰ ਹੋਣ ਦੇ ਨਾਤੇ, ਫਰੀਦਕੋਟ ਦੇ ਵਿੱਚ ਵੀ ਅਸੀਂ ਪੂਰੀ ਮਿਹਨਤ ਤੇ ਇਮਾਨਦਾਰੀ ਦੇ ਨਾਲ ਤੇ ਵਧੀਆ ਢੰਗ ਦੇ ਨਾਲ ਜਿਹੜੀਆਂ ਇਹ ਗੇਮਾਂ ਆਰਗੇਨਾਈਜ਼ ਕਰਾਂਗੇ। ਸੋ ਮੈਂ ਅਪੀਲ ਕਰਦਾ ਸਾਰੇ ਫਰੀਦਕੋਟ ਦੇ ਖਿਡਾਰੀਆਂ ਨੂੰ, ਪਤਵੰਤੇ ਸੱਜਣਾਂ ਨੂੰ, ਵੱਧ ਤੋਂ ਵੱਧ ਇਹਨਾਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਨ ਤੇ ਫਰੀਦਕੋਟ ਦੀ ਧਰਤੀ ਦਾ ਨਾਮ, ਬਾਬੇ ਫਰੀਦ ਦੀ ਧਰਤੀ ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਰੁਪਿੰਦਰਪਾਲ ਦੀ ਤਰ੍ਹਾਂ, ਸਿਫਤ ਕੌਰ ਸਮਰਾ ਦੀ ਤਰ੍ਹਾਂ, ਚੰਦ ਸਿੰਘ ਓਲੰਪੀਅਨ ਦੀ ਤਰ੍ਹਾਂ, ਰਜਿੰਦਰ ਸਿੰਘ ਓਲੰਪੀਅਨ ਦੀ ਤਰ੍ਹਾਂ ਰੌਸ਼ਨ ਕਰਨ। ਧੰਨਵਾਦ।
ਕਿਹੜੇ ਕਿਹੜੇ ਗੇਮਾਂ ਰਹਿਣ ਵਾਲੀਆਂ ਇਹਦੇ 'ਚ?
ਸਰ, ਬਲਾਕਾਂ ਦੇ ਵਿੱਚ ਸੱਤ ਗੇਮਾਂ ਨੇ: Volleyball, shooting, smashing, kabaddi, national style, circle style, athletic, kho kho, football. ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ 25 ਤੋਂ ਵੱਧ ਗੇਮਾਂ ਨੇ। ਸੋ ਇੰਨੀ ਲਿਸਟ ਤਾਂ ਨਹੀਂ ਦੱਸੀ ਜਾ ਸਕਦੀ, ਪਰ ਸਾਰੀਆਂ ਮੇਜਰ ਗੇਮਾਂ ਨੂੰ ਇਹਦੇ ਵਿੱਚ ਇਨਕਲੂਡ ਕੀਤਾ ਗਿਆ। ਉਸ ਤੋਂ ਬਾਅਦ 35 ਤੋਂ ਵੱਧ ਗੇਮਾਂ ਦੇ ਵਿੱਚ ਜਿਹੜਾ ਸਟੇਟ ਲੈਵਲ ਦੇ ਮੁਕਾਬਲੇ ਕਰਾਏ ਜਾਣਗੇ।
ਇਹ ਮਿਸਾਲ ਪਹਿਲਾਂ ਵੀ ਆਪਣੇ ਕੋਲ ਪਹੁੰਚੀ ਕਿ ਪਹਿਲੀ ਵਾਰ ਆ ਰਹੀ ਹੈ?
ਨਹੀਂ, ਇਹ ਪਿਛਲੇ 3 ਸਾਲਾਂ ਤੋਂ ਲਗਾਤਾਰ ਆ ਰਹੀ ਹੈ ਜੀ ਮਿਸਾਲ। 23, 24, ਐਤਕੀ 25, ਤੀਸਰੇ ਸੀਜ਼ਨ ਮਿਸਾਲ। ਪ੍ਰਬੰਧ ਸਰ, ਪੰਜਾਬ ਸਰਕਾਰ ਵੱਲੋਂ ਜਿਹੜਾ ਪੂਰਾ ਪ੍ਰੋਪਰ ਫੰਡ ਦਿੱਤਾ ਜਾਂਦਾ ਹੈ ਇਹਦੇ ਲਈ ਸਾਡੇ ਡਿਪਾਰਟਮੈਂਟ ਵੱਲੋਂ। ਸੋ ਉਹਦੇ ਨਾਲ ਇਹ ਜਿਹੜਾ ਸਾਰੇ ਫੰਕਸ਼ਨ ਆਰਗੇਨਾਈਜ਼ ਕੀਤੇ ਜਾਂਦੇ ਆ, ਜਿਹਦੇ 'ਚ ਜਿਹੜਾ ਹੁਣ ਮੁੱਢਲੇ ਪ੍ਰਬੰਧ ਹੁੰਦੇ ਆ, ਬੱਚਿਆਂ ਦੀ ਡਾਈਟ ਦਾ ਟੈਂਡਰ ਹੁੰਦਾ, ਬੱਚਿਆਂ ਦੇ ਜਿਹੜੇ ਮੈਡਲਾਂ ਦਾ ਜਿਹੜਾ ਪ੍ਰਬੰਧ ਹੁੰਦਾ, ਖਾਣੇ ਦਾ ਪ੍ਰਬੰਧ ਹੁੰਦਾ, ਵੀਆਈਪੀ ਰਿਫਰੈਸ਼ਮੈਂਟ ਹੁੰਦੀ ਹੈ, ਜਿਹੜਾ ਖੇਡਾਂ ਦਾ ਸਮਾਨ ਅਸੀਂ ਖਰੀਦਦੇ ਹਾਂ, ਮਤਲਬ ਕਿ ਹਰੇਕ ਚੀਜ਼ ਦਾ ਜਿਹੜਾ ਧਿਆਨ ਰੱਖਿਆ ਜਾਂਦਾ ਹੈ।